ਦਰਸ਼ਨ ਸਿੰਘ। ਵਾਰਦਾਤ ਇਹ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ, ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ।
ਚੋਰ ਕੀ ਕੀ ਲੈ ਗਏ ਜੀ ਤੁਹਾਡਾ?
ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, ਅਠਾਰਾਂ ਵੀਹ ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਕੇ ਨਵਾਂ ਜਿਹੜਾ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਕਮਰਿਆਂ 'ਚ ਇਹਨਾਂ ਨੇ?
ਦੋਵਾਂ ਚ।
ਦੋਵਾਂ ਕਮਰਿਆਂ 'ਚ ਇਹਨਾਂ ਨੇ ਚੋਰੀ ਕੀਤੀ ਹੈ ਜੀ?
ਦੋਵਾਂ ਕਮਰਿਆਂ 'ਚ।
ਠੀਕ ਹੈ। ਕੋਈ ਇਤਲਾਹ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ?
ਹਾਲੀ ਨਹੀਂ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ, ਲੋਕਾਂ ਦੇ ਘਰ ਚੋਰੀਆਂ ਨਾ ਹੋਣ।